ਦਸੰਬਰ ਦੇ ਵਿੱਚ ਜਦੋਂ ਰੂੜੀ ਪਾਉਣ ਦੀ ਗੱਲ ਕਰਦੇ ਹਾਂ ਆਪਾਂ, ਤਾਂ ਸਵਾਲ ਇਹ ਹੁੰਦਾ ਕਿ ਰੂੜੀ ਕਿਸ ਤਰ੍ਹਾਂ ਤਿਆਰ ਕੀਤੀ ਜਾਵੇ। ਇਹ ਤੁਸੀਂ ਦੇਖ ਰਹੇ ਹੋਗੇ ਜਿਹੜੀ ਰੂੜੀ ਦੀ ਖਾਦ ਹੈਗੀ, ਇਸ ਜਗ੍ਹਾ ਤੇ ਇਹ ਲਗਭਗ 3-4 ਮਹੀਨੇ ਪਹਿਲਾਂ ਆਪਾਂ ਸਿੱਟੀ ਸੀਗੀ। ਹਲਕੀ ਇਹਦੀ ਢੇਰੀ ਲਾਈ ਸੀ, ਵਿੱਚ ਇਹਦੇ ਕੁਛ ਜਿਹੜਾ ਘਾਹ ਫੂਸ ਆਪਣਾ ਬਚਿਆ ਖੁਚਿਆ ਰਹਿੰਦ ਖੂੰਹਦ ਪੱਤੇ ਉਹ ਰਲਾਏ ਸੀ ਤੇ ਹੁਣ ਇਹ ਗਲ ਸੜ ਕੇ ਇਸ ਤਰ੍ਹਾਂ ਦੀ ਬਣ ਚੁੱਕੀ ਹੈਗੀ। ਇਹ ਸਾਰੀ ਖਾਦ ਬਿਲਕੁਲ ਜਿਹੜੀ ਮੁਲਾਇਮ ਹੋਊਗੀ, ਕਿਸੇ ਵੀ ਤਰ੍ਹਾਂ ਕੋਈ ਟਾਈਟ ਨਹੀਂ ਹੋਊਗੀ ਤੇ ਕਿਸੇ ਵੀ ਤਰ੍ਹਾਂ ਦੀ ਇਹ 'ਚੋਂ ਸੁਗੰਧ ਨਹੀਂ ਆਉਂਦੀ ਹੁੰਦੀ ਗੀ। ਜਿਹੜੀ ਕੱਚੀ ਖਾਦ ਆ ਰੂੜੀ ਦੀ, ਜਦੋਂ ਆਪਾਂ ਉਹ ਬੂਟਿਆਂ ਨੂੰ ਦਿੰਦੇ ਹਾਂ ਤਾਂ ਉਹਦੇ ਨਾਲ ਜਿਹੜਾ ਬੂਟਿਆਂ ਨੂੰ ਨੁਕਸਾਨ ਕਾਫੀ ਹੋ ਜਾਂਦਾ। ਸੋ ਵਧੀਆ ਗਲੀ ਸੜੀ ਖਾਦ ਤੁਸੀਂ ਰੂੜੀ ਦੀ ਦੇਣੀ ਆ। ਨਾਲ ਜਿਹੜਾ ਕਈ ਵਾਰੀ ਸਵਾਲ ਹੁੰਦਾ ਕਿ ਨਾਲ ਕੀ ਪਾਇਆ ਜਾਵੇ, ਹੋਰ ਕਿਹੜੀਆਂ ਚੀਜ਼ਾਂ ਪਾ ਸਕਦੇ ਹਾਂ, ਤਾਂ ਤੁਸੀਂ ਲਗਭਗ 100 ਕੁ ਗ੍ਰਾਮ ਤੋਂ ਲੈ ਕੇ ਪਾਈਆ ਤੱਕ ਜਿਹੜੀ ਛੋਟੇ ਬੂਟਿਆਂ ਲਈ ਸਰ੍ਹੋਂ ਦੀ ਖਲ ਪਾ ਸਕਦੇ ਹੋ ਰੂੜੀ ਦੇ ਨਾਲ, ਤੇ ਥੋੜ੍ਹੀ ਬਹੁਤੀ ਕਲੀ, ਲਗਭਗ ਅੱਧੀ ਕੁ ਮੁੱਠੀ ਕਲੀ ਦੀ ਤੁਸੀਂ ਵਿੱਚ ਖਾਦ ਦੇ ਰਲਾ ਕੇ ਪਾ ਸਕਦੇ ਹੋਗੇ। ਕਲੀ ਨਾਲ ਤੁਹਾਡਾ ਜਿਹੜਾ ਕੈਲਸ਼ੀਅਮ ਦੀ ਘਾਟ ਪੂਰੀ ਹੁੰਦੀ ਹੈਗੀ ਤੇ ਜਿਹੜੀ ਤੁਸੀਂ ਆਪਣੀ ਖਲ ਪਾਉਂਦੇ ਹੋ ਸਰ੍ਹੋਂ ਦੀ, ਉਹਦੇ ਨਾਲ ਜਿਹੜੀ ਨਾਈਟ੍ਰੋਜਨ ਦੀ ਘਾਟ ਬੂਟਿਆਂ ਦੀ ਪੂਰੀ ਹੁੰਦੀ ਹੈਗੀ। ਇਸੇ ਤਰ੍ਹਾਂ ਕਾਫੀ ਹੋਰ ਚੀਜ਼ਾਂ ਨੇਗੀਆਂ, ਉਹਨਾਂ ਬਾਰੇ ਵੀ ਪੂਰੀ ਵਿਸਤਾਰਪੂਰਵਕ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਕਿ ਕੀ ਕੀ ਕੁਛ ਰਲਾ ਕੇ ਤੁਸੀਂ ਬੂਟਿਆਂ ਦੇ ਵਿੱਚ ਤਾਕਤ ਦੇਣ ਦੇ ਲਈ ਪਾ ਸਕਦੇ ਹੋ।